ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਦੇਸੀ ਘੀ ਦੇ ਪੀਪੇ ਵਾਲੇ ਬਿਸਕੁਟ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਬਿਸਕੁਟ ਬਣਾਉਣ ਦੇ ਲਈ ਆਪਾਂ ਸਾਰਾ ਸਮਾਨ ਪੂਰਾ ਮੈਜ਼ਰਮੈਂਟ ਦੇ ਨਾਲ ਲਵਾਂਗੇ। ਹੁਣ ਇੱਥੇ ਆਪਾਂ ਬੋਲ ਰੱਖ ਲਿਆ ਹੈ ਵੇਟਿੰਗ ਮਸ਼ੀਨ ਦੇ ਉੱਤੇ, ਇਹ ਆਪਾਂ ਜ਼ੀਰੋ ਕਰ ਲਿਆ ਸੀਗਾ ਤੇ ਹੁਣ ਇਹਦੇ ਵਿੱਚ ਆਪਾਂ ਆਟਾ ਪਾਇਆ। ਆਟਾ ਆਪਾਂ ਇੱਥੇ ਢਾਈ ਸੌ ਗ੍ਰਾਮ ਲੈਣਾ, ਢਾਈ ਸੌ ਗ੍ਰਾਮ ਆਪਣਾ ਆਟਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਅੱਸੀ ਗ੍ਰਾਮ ਇਹਦੇ ਵਿੱਚ ਆਪਾਂ ਦੇਸੀ ਘੀ ਪਾਵਾਂਗੇ ਤੇ ਇੱਕ ਸੌ ਪੱਚੀ ਗ੍ਰਾਮ ਆਪਾਂ ਇਹਦੇ ਵਿੱਚ ਚੀਨੀ ਪਾਉਣੀ ਆ। ਤੁਸੀਂ ਇੱਥੇ ਗੁੜ ਸ਼ੱਕਰ ਦਾ ਕੋਈ ਵੀ ਯੂਜ਼ ਕਰ ਸਕਦੇ ਹੋ, ਆਪਾਂ ਚੀਨੀ ਅੱਧੀ ਪਾਉਣੀ ਆ ਆਟੇ ਨਾਲੋਂ। ਹੁਣ ਜਿਹੜਾ ਘੀ ਸੀਗਾ, ਘੀ ਦੇ ਵਿੱਚ ਆਪਾਂ ਚੀਨੀ ਪਾ ਲੈਣੀ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟਣਾ। ਇੱਥੇ ਚੀਨੀ ਤੇ ਘੀ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਚਾਰ ਪੰਜ ਚਮਚ ਦੁੱਧ ਦੇ ਪਾਵਾਂਗੇ। ਦੁੱਧ ਆਪਾਂ ਇੱਥੇ ਲਿਊਕਵਾਰਮ ਯੂਜ਼ ਕਰਨਾ, ਠੰਡਾ ਦੁੱਧ ਨਹੀਂ ਯੂਜ਼ ਕਰਨਾ ਹੈਗਾ, ਨਿੱਘਾ ਹੋਣਾ ਚਾਹੀਦਾ ਦੁੱਧ। ਚਾਹੇ ਤਾਂ ਤੁਸੀਂ ਪਹਿਲਾਂ ਫਰਿੱਜ ਚੋਂ ਬਾਹਰ ਕੱਢ ਕੇ ਰੱਖ ਦਿਓ, ਨਹੀਂ ਤਾਂ ਫਿਰ ਤੁਸੀਂ ਥੋੜਾ ਜਿਹਾ ਨਿੱਘਾ ਕਰ ਲਓ ਦੁੱਧ ਨੂੰ। ਤੇ ਇਹਦੀ ਆਪਾਂ ਚੰਗੀ ਤਰ੍ਹਾਂ ਫਲਫੀ ਜੀ ਰਨਿੰਗ ਪੇਸਟ ਬਣਾ ਕੇ ਤਿਆਰ ਕਰਨੀ ਹੈ। ਪੂਰਾ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਆਪਾਂ। ਜਿਉਂ-ਜਿਉਂ ਆਪਾਂ ਇਹਨੂੰ ਫੈਂਟਾਂਗੇ ਤਿਉਂ-ਤਿਉਂ ਇਹਦਾ ਕਲਰ ਹੈ ਜਿਹੜਾ ਉਹ ਹਲਕਾ ਹੁੰਦਾ ਜਾਊਗਾ। ਤੁਸੀਂ ਇੱਥੇ ਚੀਨੀ ਦੇ ਥਾਵੇਂ ਗੁੜ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ ਬਿਸਕੁਟ ਦੇ ਵਿੱਚ। ਪਹਿਲਾਂ ਮੇਰੇ ਸ਼ੱਕਰ ਵਾਲੇ ਬਿਸਕੁਟ ਤਿਆਰ ਕੀਤੇ ਹੋਏ ਨੇ। ਤੁਸੀਂ ਦੇਸੀ ਘੀ ਦੀ ਜਗ੍ਹਾ ਤੇ ਡਾਲਡਾ ਘੀ ਵੀ ਯੂਜ਼ ਕਰ ਸਕਦੇ ਹੋ, ਤੁਹਾਡੀ ਮਰਜ਼ੀ ਆ, ਜਿਹੜਾ ਤੁਹਾਨੂੰ ਪਸੰਦ ਆ ਤੁਸੀਂ ਉਹੀ ਯੂਜ਼ ਕਰ ਸਕਦੇ ਹੋ। ਇਹ ਆਪਾਂ ਦੇਸੀ ਘੀ ਨਾਲ ਤਿਆਰ ਕੀਤੇ ਨੇ। ਤੁਸੀਂ ਜੇ ਸ਼ੱਕਰ ਵਾਲੇ ਬਣਾਉਣੇ ਤਾਂ ਸ਼ੱਕਰ ਵਾਲੇ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੁਸੀਂ ਦੇਖ ਸਕਦੇ ਹੋ ਹੁਣ ਆਪਣੀ ਕਿੰਨੀ ਸੋਹਣੀ ਰਨਿੰਗ ਪੇਸਟ ਬਣ ਕੇ ਤਿਆਰ ਹੋ ਗਈ ਆ। ਤੇ ਹੁਣ ਪੇਸਟ ਦੇ ਵਿੱਚ ਆਪਾਂ ਆਟਾ ਪਾ ਲਵਾਂਗੇ ਸਾਰਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਹੁਣ ਹੱਥ ਦੀ ਸਹਾਇਤਾ ਨਾਲ ਆਟੇ ਨੂੰ ਗੁੰਨਾਂਗੇ। ਚੰਗੀ ਤਰ੍ਹਾਂ ਇਹਨੂੰ ਆਟੇ ਨੂੰ ਆਪਾਂ ਮਿਕਸ ਕਰ ਲੈਣਾ। ਹੁਣ ਆਪਾਂ ਇੱਥੇ ਅੱਧੀ ਕੌਲੀ ਦੁੱਧ ਦੀ ਲਈ ਹੈ। ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਉਸ ਤੋਂ ਬਾਅਦ ਫਿਰ ਥੋੜਾ ਥੋੜਾ ਦੁੱਧ ਪਾਉਂਦੇ ਹੋਏ ਆਪਾਂ ਆਟਾ ਗੁੰਨਣਾਗਾ।
ਆਪਾਂ ਦੋ ਦੋ ਤਿੰਨ ਤਿੰਨ ਚਮਚੇ ਪਾਉਂਦੇ ਹੋਏ ਦੁੱਧ ਦੇ ਆਟਾ ਗੁੰਨਾਂਗੇ, ਕਿਉਂਕਿ ਆਪਾਂ ਜ਼ਿਆਦਾ ਦੁੱਧ ਨਹੀਂ ਇੱਕਦਮ ਪਾਉਣਾ, ਨਹੀਂ ਤਾਂ ਫਿਰ ਜਿਹੜਾ ਆਪਣਾ ਆਟਾ ਉਹ ਪਤਲਾ ਹੋ ਜਾਊਗਾ। ਜਿੰਨੇ ਆਪਾਂ ਨੂੰ ਦੁੱਧ ਦੀ ਜ਼ਰੂਰਤ ਹੋਊਗੀ ਆਪਾਂ ਓਨਾ ਦੁੱਧ ਨਾਲ ਦੀ ਨਾਲ ਪਾਉਂਦੇ ਜਾਵਾਂਗੇ। ਤੁਸੀਂ ਆਟਾ ਦੇਖੋ, ਹੁਣ ਜਿਹੜਾ ਇਹ ਆਟਾ ਆਪਣੇ ਭਾਂਡੇ ਨੂੰ ਲੱਗਦਾ ਹੈਗਾ, ਜਿਉਂ-ਜਿਉਂ ਆਟਾ ਇਹ ਵਧੀਆ ਗੁੰਨਿਆ ਗਿਆ ਤਿਉਂ-ਤਿਉਂ ਇਹਨੇ ਆਟੇ ਨੇ ਭਾਂਡਾ ਛੱਡ ਦੇਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲਣਾ, ਜਿਸ ਤਰ੍ਹਾਂ ਆਪਾਂ ਮੱਕੀ ਦਾ ਆਟਾ ਗੁੰਨਦੇ ਹੁੰਨੇ ਆ। ਆਪਾਂ ਇਹਦੀ ਥਿਕਨੈਸ ਦਾ ਨਾਲ ਦੀ ਨਾਲ ਹਿਸਾਬ ਰੱਖਣਾ। ਜੇਕਰ ਆਪਣਾ ਆਟਾ ਥਿੱਕਾ ਤਾਂ ਆਪਾਂ ਨਾਲ ਦੀ ਨਾਲ ਦੁੱਧ ਹੋਰ ਪਾਉਂਦੇ ਜਾਣਾ, ਥੋੜਾ ਥੋੜਾ ਹੀ ਦੁੱਧ ਪਾਉਣਾ ਆਪਾਂ, ਚਮਚ ਚਮਚ ਕਰਕੇ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਹੋਰ ਪਾਵਾਂਗੇ, ਇੱਕ ਇੱਕ ਚਮਚਾ ਦੁੱਧ ਦਾ ਪਾਇਆ ਆਪਾਂ ਇਹਦੇ ਵਿੱਚ, ਕਿਉਂਕਿ ਆਪਣਾ ਆਟਾ ਥਿੱਕ ਹੈ। ਪਹਿਲਾਂ ਆਪਾਂ ਇੰਨਾ ਦੁੱਧ ਮਿਕਸ ਕਰਦੇ ਹੋਏ ਆਟਾ ਗੁੰਨਾਂਗੇ, ਫਿਰ ਆਪਾਂ ਦੇਖਾਂਗੇ ਜੇਕਰ ਜ਼ਰੂਰਤ ਹੋਰ ਲੱਗੀ ਫਿਰ ਆਪਾਂ ਹੋਰ ਪਾ ਲਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਸਲਣਾ, ਪੂਰਾ ਹੀ ਇਹਦਾ ਸੌਫਟ ਆਟਾ ਬਣਾਉਣਾ ਆਪਾਂ। ਇੱਕ ਵਾਰੀ ਆਪਣਾ ਆਟਾ ਗੁੰਨਿਆ ਗਿਆ, ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਬੇਕਿੰਗ ਸੋਡਾ ਪਾਵਾਂਗੇ। ਬੇਕਿੰਗ ਸੋਡਾ ਪਾਇਆ ਆਪਾਂ, ਦੇਖ ਸਕਦੇ ਹੋ। ਤੇ ਇੱਕ ਚੌਥਾਈ ਚਮਚ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ ਪਾਉਣਾ। ਇੱਥੇ ਆਪਾਂ ਦੋ ਚਮਚ ਨਾਰੀਅਲ ਦਾ ਬੂਰਾ ਪਾਵਾਂਗੇ, ਨਾਰੀਅਲ ਦਾ ਬੁਰਾਦਾ ਕਹਿ ਦੋ, ਨਾਰੀਅਲ ਦਾ ਚੂਰਾ, ਜੋ ਵੀ ਤੁਸੀਂ ਕਹਿੰਦੇ ਹੋ, ਬਰੀਕ ਵਾਲਾ ਨਾਰੀਅਲ, ਉਹ ਪਾਵਾਂਗੇ ਇਹਦੇ ਵਿੱਚ ਆਪਾਂ। ਜਿਹੜਾ ਨਾਰੀਅਲ ਦਾ ਟੇਸਟ ਆ ਉਹ ਬਿਸਕੁਟਾਂ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਆਉਂਦਾ। ਕਰੀਮੀ ਕਰੀਮੀ ਬਿਸਕੁਟ ਲੱਗਦੇ ਫਿਰ ਆਪਾਂ ਨੂੰ ਖਾਣ ਦੇ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਮਾਨ ਨੂੰ। ਆਟਾ ਆਪਣਾ ਥਿੱਕ ਹੈ, ਇਹਦੇ ਵਿੱਚ ਆਪਾਂ ਤਿੰਨ ਚਮਚ ਦੁੱਧ ਦੇ ਪਾਵਾਂਗੇ ਹੁਣ। ਫਿਰ ਆਪਾਂ ਹੋਰ ਦੇਖ ਕੇ ਪਾਵਾਂਗੇ, ਜੇ ਆਪਾਂ ਨੂੰ ਹੋਰ ਦੁੱਧ ਦੀ ਜ਼ਰੂਰਤ ਲੱਗੀ ਆਪਾਂ ਬਾਅਦ ਦੇ ਵਿੱਚ ਪਾ ਲਵਾਂਗੇ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨਣਾ ਆਟੇ ਦੀ ਤਰ੍ਹਾਂ। ਆਟਾ ਆਪਾਂ ਜ਼ਿਆਦਾ ਥਿੱਕ ਨਹੀਂ ਕਰਨਾ ਹੈਗਾ, ਥੋੜਾ ਜਿਹਾ ਸੌਫਟ ਹੀ ਰੱਖਣਾ ਆਟਾ, ਕਿਉਂਕਿ ਜਿੰਨਾ ਆਪਾਂ ਆਟਾ ਸੌਫਟ ਰੱਖਾਂਗੇ ਉਨਾ ਹੀ ਆਪਣੇ ਬਿਸਕੁਟ ਵਧੀਆ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਇੱਥੇ ਦੋ ਚਮਚ ਦੁੱਧ ਦੇ ਪਾ ਲੈਣੇ ਇੱਥੇ ਹੋਰ। ਹੁਣ ਆਪਣਾ ਆਟਾ ਸੌਫਟ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਦੇਖੋ, ਬਿਲਕੁਲ ਮੁਲਾਇਮ ਮੁਲਾਇਮ ਆਟਾ ਬਣ ਕੇ ਤਿਆਰ ਹੋਇਆ, ਬਿਲਕੁਲ ਹੀ ਸੌਫਟ ਆਟਾ, ਤੁਹਾਨੂੰ ਦੇਖਣ ਦੇ ਵਿੱਚ ਵੀ ਪਤਾ ਚੱਲਦਾ ਹੋਣਾ। ਆਪਣਾ ਟੋਟਲ ਦੁੱਧ ਅੱਧੀ ਕੌਲੀ ਲੱਗਿਆ ਸਾਰਾ ਆਟਾ ਗੁੰਨਣ ਦੇ ਵਿੱਚ, ਜਿਹੜਾ ਆਪਾਂ ਚੀਨੀ ਦੇ ਵਿੱਚ ਪਾਇਆ ਸੀ ਉਹ ਵੀ ਟੋਟਲ ਅੱਧੀ ਕੌਲੀ ਦੁੱਧ ਦੀ ਲੱਗੀ ਆ। ਹੁਣ ਇਹਨੂੰ ਆਪਾਂ ਆਟੇ ਨੂੰ ਦਸ ਮਿੰਟ ਰੈਸਟ ਤੇ ਰੱਖ ਦਵਾਂਗੇ ਤੇ ਇੱਧਰ ਆਪਾਂ ਟਰੇ ਦੇ ਵਿੱਚ ਦੇਸੀ ਘੀ ਲਗਾ ਲਵਾਂਗੇ ਬ੍ਰਸ਼ ਦੀ ਮਦਦ ਦੇ ਨਾਲ। ਇੱਥੇ ਤੁਸੀਂ ਫੋਇਲ ਰੈਪ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਤੁਹਾਡੀ ਇੱਛਾ ਜਿੱਦਾਂ ਵੀ ਤੁਸੀਂ ਕਰਨਾ ਹੈ। ਅੱਜ ਮੈਂ ਤੁਹਾਨੂੰ ਦੋ ਤਰ੍ਹਾਂ ਨਾਲ ਬਿਸਕੁਟ ਬਣਾਉਣੇ ਦੱਸੂੰਗੀ। ਇੱਕ ਓਵਨ ਦੇ ਵਿੱਚ ਬਣਾਵਾਂਗੇ ਆਪਾਂ, ਇੱਕ ਆਪਾਂ ਸਿੱਧਾ ਡਾਇਰੈਕਟ ਗੈਸ ਦੇ ਉੱਪਰ ਬਣਾਵਾਂਗੇ ਬਿਸਕੁਟ। ਹੁਣ ਆਟੇ ਨੂੰ ਆਪਾਂ ਥੋੜਾ ਜਿਹਾ ਮਸਲ ਲਵਾਂਗੇ। ਇੱਥੇ ਹੁਣ ਆਪਾਂ ਬਿਸਕੁਟ ਬਣਾਉਣ ਵਾਲਾ ਸਾਂਚਾ ਲੈ ਲਵਾਂਗੇ, ਇਹਨੂੰ ਆਪਾਂ ਆਟੇ ਦੇ ਨਾਲ ਭਰ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰਕੇ ਆਟਾ ਪਾ ਲਵਾਂਗੇ ਇਹਦੇ ਵਿੱਚ, ਸਾਰੇ ਭਰ ਲਵਾਂਗੇ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਜਦੋਂ ਆਪਾਂ ਪੂਰਾ ਥਿੱਕ ਕਰਕੇ ਆਟਾ ਇਹਦੇ ਵਿੱਚ ਪਾਇਆ ਹੋਇਆ ਹੁੰਦਾ ਨਾ, ਦੱਬ ਦੱਬ ਕੇ ਪ੍ਰੈਸ ਕਰਕੇ ਆਪਾਂ ਭਰਾਂਗੇ ਤਾਂ ਫਿਰ ਆਪਣੇ ਬਿਸਕੁਟ ਵਧੀਆ ਬਣਦੇ ਨੇ। ਚੰਗੀ ਤਰ੍ਹਾਂ ਇਹਦਾ ਢੱਕਣ ਟਾਈਟਲੀ ਬੰਦ ਕਰ ਦਾਂਗੇ। ਹੁਣ ਆਪਾਂ ਬਿਸਕੁਟ ਤੋੜ ਤੋੜ ਕੇ ਟਰੇ ਦੇ ਵਿੱਚ ਚਿਣਦੇ ਜਾਵਾਂਗੇ। ਬਿਸਕੁਟਾਂ ਦੇ ਵਿੱਚ ਆਪਾਂ ਥੋੜਾ ਥੋੜਾ ਗੈਪ ਰੱਖਣਾ, ਨਾਲ ਨਹੀਂ ਜੋੜ ਕੇ ਬਿਸਕੁਟ ਲਾਉਣੇ, ਕਿਉਂਕਿ ਇਹ ਗਰਮ ਹੋ ਕੇ ਥੋੜਾ ਜਿਹਾ ਫੁੱਲਣਗੇ ਜਦੋਂ ਇਹ ਪੱਕਣਗੇ ਨਾ ਓਵਨ ਦੇ ਵਿੱਚ, ਫਿਰ ਵੀ ਇਹ ਥੋੜੇ ਥੋੜੇ ਤਾਂ ਜੁੜ ਹੀ ਜਾਂਦੇ ਹੁੰਦੇ ਨੇ। ਜੇਕਰ ਆਪਾਂ ਇਹਨਾਂ ਨੂੰ ਨਾਲ ਨਾਲ ਰੱਖਾਂਗੇ ਫਿਰ ਇਹ ਬਿਲਕੁਲ ਹੀ ਨਾਲ ਜੁੜ ਜਾਣਗੇ, ਸਾਰੇ ਦੇ ਸਾਰੇ ਇਕੱਠੇ ਹੋ ਜਾਣਗੇ। ਇਹਨਾਂ ਦੇ ਵਿੱਚ ਆਪਾਂ ਥੋੜਾ ਥੋੜਾ ਗੈਪ ਰੱਖਣਾਗਾ। ਸਾਰੀ ਟਰੇ ਆਪਾਂ ਬਿਸਕੁਟਾਂ ਦੀ ਭਰ ਲਈ ਹੈ, ਤੁਸੀਂ ਦੇਖ ਸਕਦੇ ਹੋ।
ਅਵਨ ਨੂੰ ਆਪਾਂ ਇੱਕ ਸੌ ਅੱਸੀ ਡਿਗਰੀ ਪ੍ਰੀ ਹੀਟ ਤੇ ਗਰਮ ਕਰ ਲਿਆ ਸੀ ਤੇ ਇਹਦੇ ਵਿੱਚ ਆਪਾਂ ਟਰੇ ਰੱਖ ਦਿੱਤੀ ਹੈ ਬਿਸਕੁਟਾਂ ਵਾਲੀ। ਹੁਣ ਆਪਾਂ ਇੱਕ ਸਟੀਲ ਦੀ ਪਲੇਟ ਦੇ ਵਿੱਚ ਘਿਓ ਨੂੰ ਸਪਰੈਡ ਕਰ ਲਵਾਂਗੇ ਬਰੱਸ਼ ਦੀ ਮਦਦ ਨਾਲ ਤੇ ਉਹਦੇ ਵਿੱਚ ਆਪਾਂ ਬਿਸਕੁਟ ਤੋੜ ਕੇ ਧਰ ਲਵਾਂਗੇ ਸਾਰੇ। ਪਲੇਟ ਦੇ ਵਿੱਚ ਵੀ ਤੁਸੀਂ ਫੋਇਲ ਪੇਪਰ ਲਾ ਸਕਦੇ ਹੋ, ਪਰ ਆਪਾਂ ਅੰਦਰ ਅੰਦਰ ਲਾਉਣਾ, ਬਾਹਰ ਨਹੀਂ ਲੱਗਣਾ ਚਾਹੀਦਾ। ਗੈਸ ਤੁਸੀਂ ਦੇਖ ਸਕਦੇ ਹੋ, ਆਪਾਂ ਬਿਲਕੁਲ ਹੀ ਸਿਮ ਗੈਸ ਰੱਖਿਆ, ਤਿੰਨ ਨੰਬਰ ਤੇ ਲਾਇਆ ਗੈਸ। ਤੇ ਗੈਸ ਦੇ ਉੱਪਰ ਆਪਾਂ ਇੱਕ ਛੋਟਾ ਜਿਹਾ ਸਟੈਂਡ ਰੱਖ ਲਿਆ ਤੇ ਉਹਦੇ ਉੱਤੇ ਆਪਾਂ ਪਲੇਟ ਰੱਖ ਦਿੱਤੀ ਹੈ। ਪਲੇਟ ਨੂੰ ਆਪਾਂ ਸ਼ੀਸ਼ੇ ਦੇ ਢੱਕਣ ਨਾਲ ਢੱਕ ਦਵਾਂਗੇ, ਕਿਉਂਕਿ ਇਹਦੀ ਜਿਹੜੀ ਹੀਟ ਆ ਫਿਰ ਉਹ ਬਾਹਰ ਨਹੀਂ ਨਿਕਲੂਗੀ। ਤੁਸੀਂ ਦੇਖ ਸਕਦੇ ਹੋ ਬਿਸਕੁਟ ਆਪਣੇ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ ਨੇ। ਜੇਕਰ ਤੁਹਾਡੇ ਕੋਲ ਗੈਸ ਦੇ ਉੱਤੇ ਰੱਖਣ ਲਈ ਸਟੈਂਡ ਨਹੀਂ ਹੈਗਾ ਤਾਂ ਤੁਸੀਂ ਥੱਲੇ ਨਾ ਮੋਟਾ ਤਵਾ ਵੀ ਰੱਖ ਸਕਦੇ ਹੋ ਸਿਮ ਗੈਸ ਕਰਕੇ, ਤੇ ਉਹਦੇ ਉੱਤੇ ਫਿਰ ਤੁਸੀਂ ਬਿਸਕੁਟਾਂ ਵਾਲੀ ਪਲੇਟ ਰੱਖ ਸਕਦੇ ਹੋ। ਜੇਕਰ ਤੁਸੀਂ ਕੜਾਹੀ ਦੇ ਵਿੱਚ ਨਹੀਂ ਬਣਾਉਣਾ ਚਾਹੁੰਦੇ, ਨਹੀਂ ਤਾਂ ਫਿਰ ਕੜਾਹੀ ਦੇ ਵਿੱਚ ਵੀ ਨਮਕ ਗਰਮ ਕਰਕੇ ਉਹ ਵੀ ਬਣ ਜਾਂਦੇ ਆ। ਜਿਸ ਤਰ੍ਹਾਂ ਮਰਜ਼ੀ ਕਰ ਸਕਦੇ ਹੋ। ਬਿਸਕੁਟ ਤੇ ਕਾਫੀ ਤਰੀਕਿਆਂ ਦੇ ਨਾਲ ਬਣ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਇੱਕ ਸਾਈਡ ਇਹਦੀ ਬਣ ਗਈ ਹੈ ਬਿਸਕੁਟਾਂ ਦੀ। ਹੁਣ ਆਪਾਂ ਇਹ ਸਾਈਡ ਚੇਂਜ ਕਰਤੀ, ਪਰ ਇਹਨਾਂ ਨੂੰ ਬਣਨ ਨੂੰ ਨਾ ਥੋੜਾ ਜਿਹਾ ਟਾਈਮ ਲੱਗਿਆ। ਇਹ ਆਪਾਂ ਵੀਹ ਮਿੰਟ ਦੇ ਬਾਅਦ ਸਾਈਡ ਚੇਂਜ ਕੀਤੀ ਇਹਨਾਂ ਦੀ, ਇਹਨਾਂ ਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ ਬਣਨ ਨੂੰ। ਕਲਰ ਦੇਖੋ ਬਿਸਕੁਟਾਂ ਦਾ ਕਿੰਨਾ ਵਧੀਆ ਬਣਿਆ। ਤੁਸੀਂ ਜੇਕਰ ਗੁੜ ਵਾਲੇ, ਸ਼ੱਕਰ ਵਾਲੇ ਬਿਸਕੁਟ ਬਣਾਉਣੇ ਨੇ ਜਾਂ ਬਟਰ ਵਾਲੇ ਬਣਾਉਣੇ ਨੇ ਤਾਂ ਉਹ ਵੀ ਆਪਾਂ ਪਹਿਲਾਂ ਬਣਾਏ ਹੋਏ ਨੇ, ਮੈਂ ਲਿੰਕ ਉਹਦਾ ਡਿਸਕ੍ਰਿਪਸ਼ਨ 'ਚ ਦੇ ਦੂੰਗੀ। ਜੇਕਰ ਤੁਸੀਂ ਸ਼ੱਕਰ ਗੁੜ ਵਾਲੇ ਬਣਾਉਣੇ ਆ ਤੇ ਬਟਰ ਵਾਲੇ ਬਣਾਉਣੇ ਆ। ਅੱਜ ਆਪਾਂ ਦੇਸੀ ਘੀ ਨਾਲ ਬਣਾਏ ਨੇ ਤੇ ਆਪਾਂ ਚੀਨੀ ਪਾ ਕੇ ਤਿਆਰ ਕੀਤੇ ਨੇ। ਤੁਸੀਂ ਦੇਖ ਸਕਦੇ ਹੋ ਬਿਸਕੁਟਾਂ ਦੀ ਆਪਣੀ ਦੂਸਰੀ ਸਾਈਡ ਵੀ ਹੋ ਗਈ ਹੈ, ਕਿੰਨਾ ਵਧੀਆ ਕਲਰ ਆਇਆ ਬਣ ਕੇ। ਦੇਖੋ ਕਿੰਨੇ ਰੜ ਗਏ ਨੇ ਬਿਸਕੁਟ, ਬਿਲਕੁਲ ਬਿਲਕੁਲ ਕਰੰਚੀ ਕਰੰਚੀ ਬਿਸਕੁਟ ਬਣ ਕੇ ਤਿਆਰ ਹੋਏ ਨੇ। ਦੇਖੋ ਤੁਸੀਂ ਕਿੰਨੇ ਕਰੰਚੀ ਬਣੇ ਨੇ ਬਿਸਕੁਟ, ਬਹੁਤ ਵਧੀਆ ਬਿਸਕੁਟ ਬਣੇ ਨੇ। ਇਹਨਾਂ ਦਾ ਥੋੜਾ ਜਿਹਾ ਕਲਰ ਦੂਜੇ ਬਿਸਕੁਟਾਂ ਨਾਲੋਂ ਡਾਰਕ ਤੇ ਜ਼ਿਆਦਾ ਹੋਇਆ, ਲੇਕਿਨ ਬਿਸਕੁਟ ਪਰ ਬਣੇ ਬਹੁਤ ਵਧੀਆ ਨੇ। ਇਹਨਾਂ ਦਾ ਕਲਰ ਜਾਣੀ ਬਿਲਕੁਲ ਇੱਕਸਾਰ ਬਣਦਾ ਜਿਹੜੇ ਆਪਾਂ ਓਵਨ ਦੇ ਵਿੱਚ ਬਣਾਉਂਦੇ ਆ। ਤੁਸੀਂ ਦੇਖੋ ਆਪਣੇ ਕਿੰਨੇ ਕਰੰਚੀ ਬਿਸਕੁਟ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।